ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਗੁਰਪਤਵੰਤ ਸਿੰਘ ਪੰਨੂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਧਮਕੀ ਦੇ ਦਿੱਤੀ ਹੈ ਔਰ ਉਹਦਾ ਇੱਕ ਨਵਾਂ ਵੀਡੀਓ ਜਾਰੀ ਕਰ ਦਿੱਤਾ ਹੈ ਤੇ ਪਾਕਿਸਤਾਨ ਦੇ ਹੱਕ ਦੇ ਵਿੱਚ ਖੜ ਗਿਆ ਔਰ ਸਿੱਖਾਂ ਨੌਜਵਾਨਾਂ ਨੂੰ ਆਪਣੇ ਬੰਨੀਓਂ ਯਾਨੀ ਉਕਸਾ ਰਿਹਾ ਔਰ ਉਹਨਾਂ ਨੂੰ ਅਪੀਲ ਵੀ ਕਰ ਦਿੱਤੀ ਹੈ। ਪਹਿਲਾਂ ਤੁਹਾਨੂੰ ਮੈਂ ਇਹਦੇ ਉੱਤੇ ਪੂਰੀ ਖਬਰ ਸੁਣਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ, ਕਿਉਂਕਿ ਹਿੰਦੁਸਤਾਨ ਦੇ ਵਿੱਚ ਔਰ ਪਾਕਿਸਤਾਨ ਦੀ ਟੱਕਰ ਲਵਾਉਣ ਦੇ ਲਈ ਕੀ ਯੋਗਦਾਨ ਆ ਪੰਨੂ ਦਾ, ਆ ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਹੈ ਪੰਨੂ ਜੀ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੁਆਇਨ ਕਰਨ ਦਾ।
ਜੀ ਸਾਦੀਆ ਭੈਣ, ਤੁਹਾਨੂੰ ਵੀ ਤੇ ਪਾਕਿਸਤਾਨ ਦੇ ਮੇਰੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਸ਼ੁਕਰੀਆ। ਤੁਹਾਡੀ ਸਟੇਟਮੈਂਟ ਸਾਰਿਆਂ ਦੇ ਦਿਲ ਛੂ ਗਈ ਪਾਕਿਸਤਾਨੀਆਂ ਦੇ, ਜਿਹੜੀ ਤੁਸੀਂ ਦਿੱਤੀ ਕਿ ਸਿੱਖ ਬਰਾਦਰੀ ਜਿਹੜੀ ਹੈ ਸਾਰੇ ਪਾਕਿਸਤਾਨ ਦੇ ਨਾਲ ਆ। ਇਹ ਦੱਸੋ, ਇਹ ਜਿਹੜਾ ਕੁਝ ਹੋ ਰਿਹਾ ਹੈ, ਐਸਕੇਲੇਸ਼ਨ ਆਬਵੀਅਸਲੀ ਚਾਹੁੰਦਾ ਹੈ ਇੰਡੀਆ, ਇਹ ਇੱਕ ਵਾਰੀ ਨਹੀਂ ਕਈ ਵਾਰੀ ਇਹ ਸਾਬਿਤ ਵੀ ਹੋ ਚੁੱਕਾ ਹੈ। ਇਸ ਦਾ ਇਲਾਜ ਕੀ ਹੈ? ਕੀ ਕਰਨਾ ਕੀ ਚਾਹੀਦਾ ਹੈ? ਕਿਉਂਕਿ ਅਸੀਂ ਤੇ ਜਿਹੜਾ ਜਿਹੜਾ ਫੋਰਮ ਲੱਭਦਾ ਹੈ, ਜਿਹੜਾ ਇੰਟਰਨੈਸ਼ਨਲ
ਮੀਡੀਆ ਪਾਕਿਸਤਾਨੀ।
ਇਹਦਾ ਮੈਂ ਸਮਝ ਰਿਹਾ ਭੈਣ, ਪਰ ਇਹਦਾ ਇੱਕੋ ਇੱਕ ਇਲਾਜ ਹੈ ਜਿਹੜਾ ਕਿ ਉੱਨੀ ਸੌ ਇਕਹੱਤਰ ਦੇ ਵਿੱਚ ਭਾਰਤੀ ਫੌਜਾਂ ਨੇ ਪਾਕਿਸਤਾਨ ਦਾ ਇੱਕ ਅੰਗ ਜਿਹੜਾ ਹੈ ਉਹ ਬੰਗਲਾਦੇਸ਼ ਮਿਲੀਟਰੀਲੀ ਤੋੜ ਦਿੱਤਾ ਤੇ ਜੂਨ ਚੁਰਾਸੀ ਚ ਜਦੋਂ ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋਇਆ ਤੇ ਉਸ ਵਕਤ ਸਿੱਖ ਫੌਜੀਆਂ ਨੇ ਭਾਰਤੀ ਫੌਜ ਛੱਡੀ ਤੇ ਟੈਂਕ ਚੱਕੇ ਤੇ ਹਮਲਾ ਕਰਨ ਵਾਸਤੇ Punjab ਵੱਲ ਆ ਗਏ ਕਿ ਵੀ ਸ਼ਾਇਦ ਪਾਕਿਸਤਾਨ ਦੀ ਫੌਜ, ਕਿਉਂਕਿ ਉਸ ਵਕਤ ਇੱਕ ਅੰਡਰਸਟੈਂਡਿੰਗ ਸੀ ਕਿ ਪਾਕਿਸਤਾਨ ਦੀ ਫੌਜ ਆਏਗੀ ਤੇ Punjab ਨੂੰ ਆਜ਼ਾਦ ਕਰਵਾਏਗੀ, ਪਰ ਉਹ ਨਹੀਂ ਹੋ ਸਕਿਆ। ਚਲੋ ਉਹ ਹਿਸਟਰੀ ਜਿਹੜੀ ਹੈ ਉਸ ਤੋਂ ਆਪਾਂ ਨੂੰ ਸਿੱਖਣਾ ਚਾਹੀਦਾ। ਜੋ ਪਾਕਿਸਤਾਨ, if it has to maintain its present status and present map, it is facing an existential threat from the India. The only solution you have is ਕਿ Punjab ਨੂੰ ਭਾਰਤ ਦੇ ਕਬਜ਼ੇ ਚੋਂ ਆਜ਼ਾਦ ਕਰਵਾਇਆ ਜਾਏ, ਉੱਥੇ ਖਾਲਿਸਤਾਨ ਬਣੇ ਤੇ ਉਸ ਤੋਂ ਬਾਅਦ ਪਾਕਿਸਤਾਨ ਦੀ ਹਵਾ ਵੱਲ ਨਹੀਂ ਕੋਈ ਵੇਖ ਸਕਦਾ। ਅਸੀਂ ਜਾਣੀਏ ਸਿੱਖ ਖਾਲਿਸਤਾਨ Punjab ਤੇ ਅਸੀਂ ਹਿੰਦੁਸਤਾਨ ਵੇਖੀਏ। ਅਸੀਂ ਹਿੰਦੁਸਤਾਨ ਦੇ ਨੌ ਟੁਕੜੇ ਕਰਾਂਗੇ। You keep my video. If I survive for ten years, if I survive, you will see this happening ਕਿ ਜੇ ਪਾਕਿਸਤਾਨ ਦੀ ਸਰਕਾਰ, ਜੇ ਪਾਕਿਸਤਾਨ ਦੀ ਫੌਜ Punjab ਤੇ ਸਿੱਖ ਨਾਲ ਖੜਦੀ ਹੈ ਤੇ ਉੱਥੇ ਖਾਲਿਸਤਾਨ ਬਣਦਾ ਹੈ, the road to the independence of Kashmir runs through Khalistan ਤੇ ਹਿੰਦੁਸਤਾਨ ਜਿਹੜਾ ਹੈ in present shape and form ਜਿਹੜਾ ਤੁਸੀਂ ਉਸਦਾ ਨਕਸ਼ਾ ਦੇਖਦੇ ਹੋ, ਇਹ ਦੁਨੀਆ ਤੋਂ ਮਿਟਾ ਦਿਆਂਗੇ।
ਹਮ ਸਹੀ, ਇਹ ਤੁਹਾਡੀ ਗੱਲ ਬਿਲਕੁਲ ਔਨ ਰਿਕਾਰਡ ਹੈ, ਪਹਿਲੇ ਵੀ ਅਸੀਂ ਸੁਣੀ ਹੈ।
ਅਦਰਵਾਈਜ਼ ਵੀ ਅਸੀਂ ਵੇਖ ਰਹੇ ਹਾਂ, ਭਾਰਤ ਵਿੱਚ ਬਹੁਤ ਜ਼ਿਆਦਾ ਇਸ ਵਕਤ ਸੈਪਰੇਟਿਸਟ ਮੂਵਮੈਂਟ ਸਾਨੂੰ ਨਜ਼ਰ ਆ ਰਹੀ ਹੈ। ਪਾਕਿਸਤਾਨੀਆਂ ਦੀ ਤਾਂ ਚਲੋ ਇੱਕ ਤਰਫ ਇੱਕ ਪਾਸੇ ਰੱਖੋ ਉਹਨਾਂ ਨੂੰ, ਜਿਹੜੇ ਮੁਸਲਮਾਨ ਉਧਰ ਇੰਡੀਆ 'ਚ ਰਹਿੰਦੇ ਨੇ ਉਹਨਾਂ ਨੂੰ ਸ਼ਿਕਾਇਤਾਂ ਨੇ, ਹੋਰ ਮਜ਼ਾਹਿਬ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸ਼ਿਕਾਇਤਾਂ ਨੇ, ਸਿੱਖਾਂ ਨੂੰ ਸ਼ਿਕਾਇਤਾਂ ਨੇ। ਹੁਣ ਇਹ ਜਿਹੜਾ ਸਾਰਾ ਪਲਾਨ ਕਰਕੇ, ਰਾਅ ਨੂੰ ਇਨਵੋਲਵ ਕਰਕੇ ਇਹ ਫਾਲਸ ਫਲੈਗ ਆਪਰੇਸ਼ਨ ਜਿਹੜੇ ਕੀਤੇ ਜਾਂਦੇ ਨੇ, ਤੇ ਸਾਡੀ ਜਿਹੜੀ ਹਮਸਾਇਆਂ ਤੋਂ, ਅਫਗਾਨਿਸਤਾਨ ਹੋ ਗਿਆ, ਈਰਾਨ ਹੋ ਗਿਆ, ਇਹ ਜਿਹੜੀ ਸਰਜ਼ਮੀਨ ਇਸਤੇਮਾਲ ਕੀਤੀ ਜਾਂਦੀ ਪਾਕਿਸਤਾਨ ਦੇ ਖਿਲਾਫ, ਇਹ ਦੁਨੀਆ ਦੇ ਸਾਹਮਣੇ ਆ ਤੇ ਰਿਹਾ ਹੈ, ਪਰ ਤੁਹਾਨੂੰ ਕੀ ਲੱਗਦਾ ਕਿ ਮਸਲਾ ਕੀ ਹੈ ਨਾ, ਡਿਲੇ ਕਿਉਂ ਹੈ, ਰਿਸਪੌਂਸ ਕਿਉਂ ਨਹੀਂ ਕਰਦੇ ਮਗਰਬੀ ਦੁਨੀਆ, ਇੰਟਰਨੈਸ਼ਨਲੀ ਕਿਉਂ ਇਹਦੀ ਬਾਤ ਨਹੀਂ ਕਰਦੀ? ਕਿਆ ਭਾਰਤ ਤੋਂ ਕੋਈ ਖਤਰਾ ਹੈ? ਕੋਈ ਬਹੁਤ ਵੱਡੀ ਇਕਨੋਮੀ ਹੋ ਗਈ ਹੈ ਕਿ ਜਿਹੜਾ ਬਰਦਾਸ਼ਤ ਨਹੀਂ ਕਰ ਸਕਦੇ ਭਾਰਤ ਨਾਲ ਕੋਈ ਗੱਲ ਕਰਨਾ, ਕੋਈ ਕੋਈ ਵੀ ਅਗਰੀਮੈਂਟ ਕਰਨਾ ਇਸ ਚੀਜ਼ ਤੇ?
ਨਹੀਂ, ਉਹਦੇ ਚ ਦੇਖੋ, we have to just look into this very independently.
ਹਾਂ।
ਹੁਣ ਪਹਿਲਗਾਮ ਹੋਇਆ, ਪਹਿਲਾਂ ਇਸ ਦਾ ਆਪਾਂ ਇਹ ਦੇਖਣਾ ਹੈ ਕਿ we have to analyze and then we have to put our, put our case before the world. ਤੁਸੀਂ ਮੈਨੂੰ ਸਾਰੇ ਇਹ ਦੱਸੋ ਕਿ ਜੇ ਇਹ ਕਹਿੰਦੇ ਆ ਜੀ ਇਹ ਪਾਕਿਸਤਾਨ ਨੇ ਕੀਤਾ, ਜੇ ਇਹ ਕਹਿੰਦੇ ਆ ਕਸ਼ਮੀਰੀ ਫਰੀਡਮ ਫਾਈਟਰਸ ਨੇ ਕੀਤਾ, ਤੁਸੀਂ ਸੌ ਸਾਲ ਦਾ ਇਤਿਹਾਸ ਤੇ ਸਾਰੀ ਦੁਨੀਆ ਪੜ੍ਹ ਸਕਦੀ ਹੈ, ਉਸ ਤੋਂ ਪਹਿਲੇ ਵਾਲਾ ਚਲੋ ਨਹੀਂ ਪੜ੍ਹ ਸਕਦੀ। ਕੀ ਆਮ ਇਨਸਾਨ ਨੂੰ ਮਾਰ ਕੇ, ਚਾਹੇ ਉਸ ਦਾ ਮਜ਼ਹਬ ਹਿੰਦੂ ਹੈ, ਚਾਹੇ ਮੁਸਲਮਾਨ ਹੈ, ਚਾਹੇ, ਕੀ ਆਜ਼ਾਦੀ ਦੀ ਤਾਰੀਖ ਅੱਗੇ ਵੱਧ ਸਕਦੀ ਹੈ? ਕੀ ਕਸ਼ਮੀਰ ਆਜ਼ਾਦ ਹੋ ਸਕਦਾ ਹੈ ਜੇ ਸਾਰੇ ਹਿੰਦੂ ਉੱਥੇ ਮਾਰ ਦੇਣ? ਨਹੀਂ ਹੋ ਸਕਦਾ। ਜੇ ਸਿੱਖ Punjab ਦੇ ਵਿੱਚ ਹਿੰਦੂਆਂ ਨੂੰ ਮਾਰ ਦੇ ਤੇ ਆਜ਼ਾਦ ਹੋ ਜਾਏਗਾ? ਜਾਂ ਭਾਰਤ ਕਹੇ ਕਿ ਮੈਂ ਸਾਰੇ ਸਿੱਖ ਮਾਰ ਦੇਣੇ ਆ ਤੇ Punjab ਦੀ ਆਜ਼ਾਦੀ ਦੀ ਮੁਹਿੰਮ ਰੁਕ ਜਾਏਗੀ? ਹੋ ਸਕਦਾ? ਨਹੀਂ ਹੁੰਦਾ। ਸੋ ਆਪਾਂ ਇਹ ਦੇਖਣਾ ਵੀ ਪਹਿਲਗਾਮ ਜਿਹੜਾ ਇਹਨਾਂ ਨੇ ਫਾਲਸ ਫਲੈਗ ਆਪਰੇਸ਼ਨ ਭਾਰਤੀ ਖੁਫੀਆ ਏਜੰਸੀਆਂ ਨੇ ਆਪਣੇ ਪ੍ਰੌਕਸੀਜ਼ ਦੇ ਰਾਹੀਂ ਕੀਤਾ, ਉਹਦਾ ਫਾਇਦਾ ਕਿਹਨੂੰ ਹੁੰਦਾ ਔਰ ਕੀਤਾ ਕਿਉਂ?
ਸਹੀ।
ਇਹਦਾ ਕਾਰਨ ਹੈ ਕਰਨ ਦਾ ਕਿ ਜਦੋਂ ਪ੍ਰੈਜ਼ੀਡੈਂਟ ਕਲਿੰਟਨ ਦੋ ਹਜ਼ਾਰ ਵਿੱਚ ਆਇਆ ਸੀ, ਉਦੋਂ ਛੱਤੀ ਸਿੰਘਪੁਰਾ ਦੇ ਵਿੱਚ ਸਿੱਖਾਂ ਦੀ ਕਤਲੋਗਾਰਤ ਹੋਈ ਸੀ ਔਰ ਮੇਰੇ ਕੋਲ ਉਸ ਦੀ ਨਾਟ ਓਨਲੀ ਐਵੀਡੈਂਸ ਹੈ, ਵੀਡੀਓ ਨਿਕਲੀ ਹੈ ਲੈਫਟੀਨੈਂਟ ਜਨਰਲ ਕੇ ਐਸ ਗਿੱਲ ਦੀ।
ਯਾਨੀ ਵੀਡੀਓ ਬਹੁਤ ਲੰਬੀ ਆ, ਪੂਰਾ ਇੰਟਰਵਿਊ ਦਿੱਤਾ ਇਹਨੇ ਪਾਕਿਸਤਾਨ ਦੀ ਮੀਡੀਆ ਦੇ ਉੱਤੇ। ਯਾਨੀ ਹੁਣ Punjab ਦੇ ਲੋਕਾਂ ਨੂੰ ਤਾਂ ਸਮਝ ਲੈਣਾ ਜ਼ਰੂਰੀ ਹੈ, ਕਿਉਂਕਿ ਅਕਸਰ ਤੁਸੀਂ ਵੇਖਿਆ ਵੀ Punjab ਚੜ੍ਹਦੇ ਦੇ ਵਿੱਚ ਪੰਨੂ ਨੂੰ ਬਹੁਤ ਸਾਰੀ ਸਪੋਰਟ ਵੀ ਕੀਤੀ ਜਾਂਦੀ ਹੈ ਖਾਲਿਸਤਾਨ ਦੇ ਨਾਮ ਤੇ, ਪਰ ਇੱਕ ਪਾਸੇ ਜਦੋਂ ਦੇਸ਼ ਦੀ ਗੱਲ ਆ ਜਾਂਦੀ ਹੈ, ਉਹ ਕਹਿੰਦਾ ਹਿੰਦੁਸਤਾਨ ਦੇ ਅਸੀਂ ਨੌਂ ਟੁਕੜੇ ਕਰ ਦਿਆਂਗੇ। ਭਲਾ ਪੰਨੂ ਨੂੰ ਇਹ ਪਤਾ ਹੋਣਾ ਚਾਹੀਦਾ, ਚਾਹੇ ਇਤਿਹਾਸ ਕਿਤੋਂ ਦਾ ਵੀ ਚੱਕ ਲਓ, ਉਹ ਕਹਿੰਦੇ ਆ ਸੌ ਸਾਲ ਦਾ ਇਤਿਹਾਸ ਪੜ੍ਹੋ, ਮੈਂ ਕਹਿਣਾ ਚਾਹੇ ਬਾਅਦ ਤੱਕ ਦਾ ਪੜ੍ਹੋ, ਪਰ ਜਿਹੜਾ ਹਿੰਦੁਸਤਾਨ ਦੇ ਟੁਕੜੇ ਕਰਨ ਵਾਸਤੇ ਆਉਂਦਾ ਹੈ ਤੇ ਉਹ ਖੁਦ ਹੀ ਟੁਕੜੇ ਟੁਕੜੇ ਹੋ ਜਾਂਦਾ, ਇਹ ਤਾਂ ਗੱਲ ਤੈਅ ਹੈ।
ਕਿਉਂਕਿ Punjab ਦੇ ਵਿੱਚ, ਚੜ੍ਹਦੇ Punjab ਦੀ ਗੱਲ ਕਰੀਏ, ਹਿੰਦੁਸਤਾਨ ਦੇ ਵਿੱਚ ਹੈ ਜਿਹੜਾ, ਤਾਂ ਇੱਥੇ ਇੱਕ ਆਰਮੀ ਮੰਨੀ ਜਾਂਦੀ ਹੈ ਸਿੱਖਾਂ ਦੀ, ਜਿਹੜੀ ਕਿ ਰੈਜੀਮੈਂਟ ਹੈ, ਤੇ ਉਹਦੀਆਂ ਵੀਡੀਓ ਜਾਰੀ ਹੋ ਰਹੀਆਂ ਆਰਮੀ ਦੇ ਵਿੱਚੋਂ ਕਿ ਅਸੀਂ ਪਾਕਿਸਤਾਨ ਨੂੰ ਨਹੀਂ ਛੱਡਾਂਗੇ, ਇਹਨਾਂ ਨੂੰ ਜਵਾਬ ਜ਼ਰੂਰ ਦੇਵਾਂਗੇ। ਇਹ ਜਿਹੜੇ ਸਾਡੇ Punjab ਦੇ ਲੋਕ ਨੇ, ਤਾਂ ਪੰਨੂ ਉਹਨਾਂ ਨੂੰ ਉਕਸਾ ਰਿਹਾ, ਫੌਜ ਨੂੰ ਵੀ ਉਕਸਾ ਰਿਹਾ ਪਾਕਿਸਤਾਨ ਦੇ ਲੋਕ ਕਿ ਭਾਈ ਜਿਹੜੀ ਸਿੱਖਾਂ ਦੀ ਫੌਜ ਹੈ ਉਹ ਪਾਕਿਸਤਾਨ ਤੇ ਹਮਲਾ ਨਹੀਂ ਕਰਦੀ। ਪਰ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਊਂਗਾ ਕਿ ਜਿਹੜੀ ਰੈਜੀਮੈਂਟ ਹੈ ਚੜ੍ਹਦੇ Punjab ਦੇ ਵਿੱਚੋਂ, ਉਹ ਪਾਕਿਸਤਾਨ ਨੂੰ ਕੀ ਕਹਿ ਰਹੀ ਹੈ ਔਰ ਅੱਜ ਦੇ ਮਾਹੌਲ ਦੇ ਵਿੱਚ ਤਾਜ਼ਾ ਅਪਡੇਟ ਆਰਮੀ ਦੀ ਕੀ ਹੈ। ਇਹਦਾ ਵੀ ਵੀਡੀਓ ਸਪੈਸ਼ਲ ਤੁਹਾਡੇ ਸਾਹਮਣੇ ਪੇਸ਼ ਕਰੂੰਗਾ ਕਿ ਜਿਹੜੀ ਹਿੰਦੁਸਤਾਨ ਦੇ ਵਿੱਚੋਂ ਰੈਜੀਮੈਂਟ ਸਿੱਖਾਂ ਦੀ ਫੌਜ ਹੈ, ਜਿਹਨੂੰ ਪਹਿਲੇ ਨੰਬਰ ਤੇ ਭੇਜਿਆ ਜਾਂਦਾ, ਔਰ ਹੁਣ ਉਹ ਪਾਕਿਸਤਾਨ ਦੇ ਪ੍ਰਤੀ ਕੀ ਕਹਿ ਰਹੇ ਆ, ਇਹ ਵੀ ਤੁਹਾਡੇ ਸਾਹਮਣੇ ਪੇਸ਼ ਕਰ ਦੇਣਾ। ਤੁਸੀਂ ਕਹਿ ਰਹੇ ਹੋ ਨਾ ਕਿ ਸਾਡੇ ਜਿਹੜੇ ਸਿੱਖ ਨੇ ਉਹ ਪਾਕਿਸਤਾਨ ਦੇ ਵਿਰੁੱਧ ਨਹੀਂ ਜਾਂਦੇ। ਕਿਉਂ ਨਹੀਂ ਜਾਂਦੇ? ਜਦੋਂ ਕਿਤੇ ਆਪਣੇ ਦੇਸ਼ ਦੀ ਗੱਲ ਆ ਜੇ, ਦੇਸ਼ ਉੱਤੇ ਜਦੋਂ ਗੱਲ ਆਉਂਦੀ ਹੈ, ਤਾਂ ਫੇਰ ਚਾਹੇ ਸਾਡਾ ਕੋਈ ਹਿੰਦੂ ਹੈ, ਚਾਹੇ ਮੁਸਲਮ ਹੈ, ਚਾਹੇ ਸਿੱਖ ਹੈ, ਉਹ ਪਿੱਛੇ ਨਹੀਂ ਹਟਦਾ। ਕਿਉਂਕਿ ਤੁਸੀਂ ਦਰਅਸਲ ਤੁਹਾਡਾ ਮੀਡੀਆ, ਤੁਹਾਡੇ ਲੋਕ ਆ ਜਿਹੜੇ, ਉਹ ਪਾੜ ਪਾਉਣ ਦੀ ਲਗਾਤਾਰ ਕੋਸ਼ਿਸ਼ ਕਰ ਰਹੇ ਆ। ਇਹ ਤਾਂ ਅਸੀਂ ਲਗਾਤਾਰ ਹੀ ਦੇਖ ਰਹੇ ਹਾਂ। ਮੈਂ ਇੱਕ ਗੱਲ ਕਹੀ ਸੀ ਕਿ ਤੁਸੀਂ ਇੱਕ ਵੀਡੀਓ ਪਾਈ ਹੈ, ਕਹਿੰਦੇ ਜੀ ਹਿੰਦੁਸਤਾਨ ਜਿੰਦਾਬਾਦ ਨਹੀਂ ਪਾਕਿਸਤਾਨ ਜਿੰਦਾਬਾਦ ਦੇ ਨਾਅਰੇ ਲਾ ਰਿਹਾ ਬੰਦਾ ਪਟਿਆਲੇ ਦੇ ਵਿੱਚ, ਪਰ ਉਸ ਨੌਜਵਾਨ ਦੀ ਜਿਹੜੀ ਕੁਟਾਈ ਹੋਈ ਹੈ ਉਹ ਤਾਂ ਉਹਨੂੰ ਪਤਾ ਹੈ। ਔਰ ਦੂਜੇ ਪਾਸੇ ਜਿਹੜੇ ਮੁਸਲਮਾਨ ਪਾਕਿਸਤਾਨ ਦੇ ਵਿੱਚ ਹਿੰਦੁਸਤਾਨ ਜਿੰਦਾਬਾਦ ਦੇ ਨਾਅਰੇ ਲਾ ਰਹੇ ਸੀ, ਉਹ ਵੀ ਮੈਂ ਤੁਹਾਨੂੰ ਦਿਖਾ ਦਿੱਤੇ ਆ। ਔਰ ਦੂਜੀ ਖਬਰ ਤਾਂ ਇਹ ਹੈ ਵੀ ਜਿਵੇਂ ਹੁਣ ਤੁਸੀਂ ਖੁਦ ਕਹੋ ਵੀ ਹਿੰਦੁਸਤਾਨ ਜਿੰਦਾਬਾਦ, ਫਿਰ ਕਿਤੇ ਜਾ ਕੇ ਪਤਾ ਲੱਗਦਾ ਵੀ ਜਿਹੜੇ ਲਹਿੰਦੇ Punjab ਦੇ ਲੋਕ ਆ ਉਹ ਚੜ੍ਹਦੇ Punjab ਨੂੰ ਚਾਹੁੰਦੇ ਆ। ਸੋ ਇਸ ਕਰਕੇ ਨਫ਼ਰਤ ਫੈਲਾਉਣ ਦੀਆਂ ਜਿਹੜੀਆਂ ਵੀਡੀਓ ਹੈ ਉਹ ਤੁਸੀਂ ਜਾਣਬੁੱਝ ਕੇ ਅਪਲੋਡ ਕਰਦੇ ਹੋ ਕਿ ਜੀ ਆਹ ਪੰਨੂ ਨੇ ਧਮਕੀ ਦੇ ਦਿੱਤੀ। ਭਲਾ ਪੰਨੂ ਦੇ ਵਿੱਚ ਇੰਨੀ ਕੁ ਹੈਗੀ ਹੈ ਜੁਰਤ ਕਿ ਹਿੰਦੁਸਤਾਨ ਦੀ ਧਰਤੀ ਜਾਂ ਫਿਰ Punjab ਦੇ ਵਿੱਚ ਆਵੇ ਤੇ ਸਿੱਧੇ ਮੱਥੇ ਗੱਲ ਕਰਕੇ ਦਿਖਾਵੇ? ਉਹ ਤਾਂ ਉਹ ਜਿਵੇਂ ਇੱਕ ਚੂਹਾ ਬਿੱਲ ਦੇ ਵਿੱਚ ਵੜ ਰਿਹਾ ਹੁੰਦਾ, ਉਹ ਗੱਲ ਪੰਨੂ ਦੀ ਹੋ ਰਹੀ ਹੈ। ਕਿਉਂਕਿ ਮੰਨ ਲਓ ਸਿੱਖ ਬੰਦਾ ਨਾ, ਅਸੀਂ ਹਿੱਕ ਦੇ ਹੱਕ ਦੇ ਵਿੱਚ ਬੋਲਦੇ, ਜੇਕਰ ਉਹ ਵਾਕਈ ਸਿੱਖ ਸੀਗਾ ਅਸੀਂ ਉਹਦੇ ਹੱਕ ਦੇ ਵਿੱਚ ਬੋਲਦੇ, ਪਰ ਉਹ ਨਫ਼ਰਤ ਫੈਲਾਉਣ ਦਾ ਜਿਹੜਾ ਕੰਮ ਕਰ ਰਿਹਾ ਉਹਦੇ ਹੱਕ ਦੇ ਵਿੱਚ ਅਸੀਂ ਨਹੀਂ ਜਾ ਸਕਦੇ। ਕਿਉਂਕਿ ਅੰਮ੍ਰਿਤਪਾਲ ਸਿੰਘ ਇੱਕ ਪਾਸੇ ਆ, ਉਹ ਇੱਕ ਪਾਸੇ, ਅੰਮ੍ਰਿਤਪਾਲ ਸਿੰਘ ਤਾਂ ਖਾਲਿਸਤਾਨ ਵੀ ਛੱਡ ਚੁੱਕਿਆ। ਔਰ ਦੂਜੇ ਜਿਹੜੇ ਲੋਕ ਨੇ, ਇਹ ਤਾਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਵੀ ਕਿਹਾ, ਸਾਰੇ ਕਿਤੇ ਬਿਆਨ ਆ ਗਏ, ਪਰ ਜਿਹੜਾ ਇਹ ਬੰਦਾ ਇਹ ਲਗਾਤਾਰ Punjab ਦੇ ਵਿੱਚ ਨਫ਼ਰਤ ਫੈਲਾਉਣ ਦੀ ਗੱਲ ਕਰ ਰਿਹਾ। ਤਾਂ ਠੀਕ ਆ Punjab ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।